ਉਹ ਗਾਇਸ ਦੇਖੋ ਮੰਮਾ ਕੀ ਕਰ ਰਹੀ ਹੈ, ਕੀ ਕਰ ਰਹੀ ਹੈ ਉੱਥੇ। ਦੇਖੋ ਥੋ- ਥੋੜਾ ਮਾਰੇ ਜਾ ਰਹੇ, ਮਾਰੇ ਜਾ ਰਹੇ ਕੀ ਕੁਝ ਹੈ। ਇੱਕ ਦਿਨ ਮੰਮਾ ਤੋਂ ਆਹ ਵਾਲਾ ਪਰਦਾ ਟੁੱਟ ਗਿਆ ਸੀ, ਆਹ ਵਾਲਾ ਆਹ ਪਰਦਾ ਟੁੱਟ ਗਿਆ ਸੀ। ਉਹ ਤੋਂ ਉੱਪਰੋਂ ਕਾਕਾ ਚੈਨ ਵੀ ਲਗਾ ਕੇ ਗਿਆ ਸੀ, ਉੱਥੋਂ ਵੀ ਟੁੱਟ ਗਿਆ, ਉੱਥੋਂ ਵੀ ਟੁੱਟ ਗਿਆ ਸੀ, ਉੱਥੋਂ ਵੀ ਟੁੱਟ ਗਿਆ ਸੀ। ਮੰਮਾ ਲਗਾ ਨਹੀਂ ਪਾਈ ਕਦੇ, ਕਾਕਾ ਹੀ ਨਹੀਂ ਸੀਗਾ। ਦੇਖੋ ਕੀ ਹੈ ਮੰਮਾ, ਮੰਮਾ।
ਦੋ ਘੰਟੇ ਪੁੱਤ ਸਹੀ। ਆਹ ਵਾਲਾ ਰੈਕ ਲਾਤਾ ਮੈਂ ਇੱਥੇ, ਹੁਣੇ ਹੀ ਲਾ ਕੇ ਹਟੀ ਹਾਂ ਹਜੇ। ਤੇ ਐਂ ਸਾਰੀਆਂ ਚੀਜ਼ਾਂ ਐਂ ਖਿਲਾਰ ਕੇ ਰੱਖੀਆਂ ਹੋਈਆਂ ਨੇ। ਹਾਂ, ਕੋਈ ਟੂਟੀ ਤੇ ਕੁਛ ਟੰਗਿਆ, ਕੋਈ ਕੁਛ। ਆ ਰਬੜ ਮੇਰੇ ਪੁੱਤ ਦੀ।
ਗਾਇਸ,
ਗਾਇਸ ਗਾਇਸ ਆਉਂਦੇ ਨੇ ਤੇਰੇ ਕੋਲੇ, ਬਸ ਹੁਣੇ ਹਜੇ ਲਾ ਕੇ ਹਟੀ ਹਾਂ।
ਇੱਧਰ ਆਓ, ਮੈਂ ਬਾਜੂ ਪਾ
ਗਾਇਸ ਇੱਧਰ ਦੇਖ ਲਓ, ਬਾਜੀਆਂ ਪੈਂਦੀਆਂ।
ਦੇਖੋ ਮੈਂ ਬਾਜੂ ਆ ਕੇ।
ਗਾਇਸ ਸਾਡੇ ਕੰਮ ਦਿਖਾਉਂਦੀ ਆ। ਏਸੀ ਚੱਲ ਰਿਹਾ ਤੇ ਸਾਰਾ ਹੀ ਗੇਟ ਖੋਲ ਕੇ ਰੱਖਿਆ ਹੋਇਆ।
ਦੇਖੋ।
ਲਓ ਗਾਇਸ, ਪਹਿਲੇ ਨੂੰ ਦੇਖ ਲਓ।
ਮੈਂ ਬਾਜੂ ਆ।
ਪਾਓ।
ਦੇਖੋ।
ਗਾਇਸ ਫਿਰ ਆਈਆਂ ਢੂਹਾ ਟੁੱਟਦਾ। ਗਾਇਸ ਹੁਣ ਮੇਰੀ ਵੀ ਸੁਣ ਲਓ ਗਾਇਸ, ਮੈਂ ਵੀ ਇਹਦੀ ਰੀਸ ਨਾਲ ਕਹਿੰਦੀ ਆ ਗਾਇਸ। ਗਾਇਸ ਆ ਰਾਤ ਦਾ ਟਾਈਮ ਆ, ਠੀਕ ਆ, ਰਾਤ ਦੇ ਡੇਢ ਵੱਜ ਗਏ ਦੀ। ਕੱਲ ਸਕੂਲ ਸ਼ੁਰੂ ਹੋ ਗਏ ਨੇ, ਸਕੂਲ ਲੱਗਣ ਲੱਗ ਗਏ। ਵੈਸੇ ਇਹਨੇ ਹੁਣੇ ਤੋਂ ਨੀਂਦ ਵਿਗਾੜ ਲਈ ਹੈ, ਪੂਰੀਆਂ ਛੁੱਟੀਆਂ ਸੋਹਣਾ ਸੌਂਦੀ ਰਹੀ ਆ। ਜਿੱਦਣ ਸਕੂਲ ਲੱਗਣੇ ਸ਼ੁਰੂ ਹੋ ਗਏ ਨੇ, ਇਹਨੇ ਸੌਣਾ ਫਿਰ ਉਹ ਖਰਾਬ ਕਰ ਲਿਆ, ਫਿਰ ਆਪਦੀ ਨੀਂਦ ਵਿਗਾੜ ਲਈ ਆ। ਤੇ ਹੁਣ ਅਸੀਂ ਲੱਗਿਆ ਸੌਣ, ਹਜੇ ਨਹੀਂ ਸੌਂਦੇ ਅਸੀਂ, ਦੋ ਢਾਈ ਤਿੰਨ ਵਜੇ ਤੱਕ ਨਹੀਂ ਸੌਂਦੇ ਅਸੀਂ। ਮੈਂ ਹੁਣੇ ਚਾਦਰ ਝਾੜ ਕੇ ਵਿਛਾਈ ਆ, ਇਕੱਠੀ ਨਾ ਕਰ, ਬੰਦਿਆਂ ਵਾਂਗੂ ਬੈਠ। ਮੈਂ ਸ਼ੀਸ਼ੀ ਲੈ ਕੇ ਆਉਂਦੀ ਆ ਗਰਮ ਕਰਕੇ, ਸ਼ੀਸ਼ੀ ਪੀ ਤੇ ਸੋ। ਸੱਟ ਸੁੱਟ ਨਾ ਖਾ ਲਈ। ਮੈਂ ਸ਼ੀਸ਼ੀ ਲੈ ਕੇ ਆਉਂਦੀ ਆ ਤੱਤੀ ਕਰਕੇ, ਮੈਂ ਸ਼ੀਸ਼ੀ ਚੱਲੀ ਦੀ ਤੱਤੀ ਕਰਨ। ਪਤਾ ਜਦੋਂ ਐਵੇਂ ਦੇ ਕੰਮ ਕਰਦੀ ਆ ਨਾ ਮੈਂ, ਜਿਵੇਂ ਹੁਣ ਉਹ ਰੈਕ ਲਾਇਆ ਬਾਥਰੂਮ ਦੇ ਵਿੱਚ, ਬਾਥਰੂਮ 'ਚ ਰੈਕ ਲਾਇਆ ਤੇ ਕੱਲ੍ਹ ਜਦੋਂ ਸਫਾਈਆਂ ਕਰੀਆਂ ਉਧਰ ਦੂਜੇ ਪਾਸੇ ਤੋਂ ਕੀਲੀਆਂ ਕੁਲੀਆਂ ਜਿਹੀਆਂ ਲਾਈਆਂ ਹਨਾ ਕੱਪੜੇ ਟੰਗਣ ਵਾਲੀਆਂ, ਉਧਰ ਬਾਹਰ ਵਾਲੇ ਬਾਥਰੂਮ ਦੇ ਵਿੱਚ ਲਾਈਆਂ। ਫਿਰ ਐਵੇਂ ਦਿਲ ਬਹੁਤ ਦੁਖਦਾ, ਬਹੁਤ ਜ਼ਿਆਦਾ ਦਿਲ ਨੂੰ ਠੇਸ ਪਹੁੰਚਦੀ ਹੈ ਵੀ ਜੇ ਮੇਰੇ ਨਾਲ ਮੇਰਾ ਯਾਦਵਿੰਦਰ ਹੁੰਦਾ ਨਾ, ਮੈਨੂੰ ਕੁਛ ਵੀ ਨਹੀਂ ਸੀ ਉਹਨੇ ਕਰਨ ਦੇਣਾ। ਹੁਣ ਦੋ ਮਹੀਨੇ ਹੋ ਚਲੇ ਨੇ ਹੈ ਨਾ, ਦੂਜਾ ਮਹੀਨਾ ਲੱਗਿਆ ਹੋਇਆ, ਪਰ ਉਹ ਤੀਜਾ ਮਹੀਨਾ ਲੱਗਣ ਵਾਲਾ ਪੰਦਰਾਂ ਤਰੀਕ ਨੂੰ। ਮੇਰੇ ਤੋਂ ਸਮਾਨ ਨਹੀਂ ਸੈੱਟ ਹੋਇਆ।
ਤੇ ਇੱਕ ਯਾਦਵਿੰਦਰ ਦੀ ਡੈਥ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਮੇਰੇ ਦੋ ਆਪਰੇਸ਼ਨ ਹੋਏ ਸੀ, ਹੈ ਨਾ। ਤਿੰਨ ਪਹਿਲਾਂ ਹੋਏ ਸੀ ਵੱਡੇ, ਦੋ ਉਦੋਂ ਵੱਡੇ ਹੋ ਗਏ, ਪੰਜ ਹੋ ਗਏ। ਹਜੇ ਆਪਰੇਸ਼ਨ ਮੇਰਾ ਪ੍ਰੋਪਰ ਸਹੀ ਨਹੀਂ ਹੋਇਆ, ਹਜੇ ਟਾਂਕੇ ਕੱਚੇ ਨੇ। ਆਪਰੇਸ਼ਨ ਹੋਏ ਨੂੰ ਥੋੜ੍ਹਾ ਚਿਰ ਹੋਇਆ, ਯਾਦਵਿੰਦਰ ਬਿਮਾਰ ਹੋ ਗਿਆ, ਉਹਨੂੰ ਆਈਂ ਲੈ ਕੇ ਮੈਂ ਫਿਰਨ ਲੱਗ ਗਈ ਡਾਕਟਰਾਂ ਦੇ, ਕਦੇ ਕਿਤੇ ਕਦੇ ਕਿਤੇ, ਠੀਕ ਆ। ਉਹਨੂੰ ਉਹਦਾ ਇਲਾਜ ਲੂਜ ਕਰਾਉਂਦੀ ਰਹੀ, ਨਹੀਂ ਹੋਇਆ। ਕੋਈ ਬਿਮਾਰੀ ਹੀ ਨਹੀਂ ਹੱਥ 'ਚ ਆਈ। ਮੈਂ ਕੋਈ ਵੀ ਡਾਕਟਰ ਨਹੀਂ ਛੱਡੀ, ਇੰਨੀ ਦੂਰ ਤੱਕ ਗਈ, ਇੰਨਾ ਪੈਸਾ ਵੀ ਲਾਇਆ, ਹੈ ਨਾ। ਗੱਲ ਪੈਸੇ ਦੀ ਨਹੀਂ ਹੁੰਦੀ, ਜੀਅ ਬਚ ਜੇ ਪੈਸਾ ਨਹੀਂ ਦੁਖਦਾ, ਹੈ ਨਾ। ਪੈਸਾ ਜਿੰਨਾ ਮਰਜ਼ੀ ਬਚ ਉਹ ਲੱਗ ਜਾਵੇ, ਬੰਦਾ ਬਚ ਜਾਣਾ ਚਾਹੀਦਾ। ਅਤੇ ਉਦੋਂ ਉਹਨੂੰ ਲੈ ਕੇ ਫਿਰਦੀ ਰਹੀ, ਰੈਸਟ ਨਹੀਂ ਹੋਈ, ਠੀਕ ਆ। ਫਿਰ ਯਾਦਵਿੰਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਜਿਵੇਂ ਰੋਣਾ ਰਾਣਾ, ਜ਼ੋਰ ਲੱਗਣਾ, ਪੇਟ ਹਿੱਲਦਾ ਰਹਿੰਦਾ ਸੀ, ਟਾਂਕੇ ਹਿੱਲਦੇ ਸੀ, ਹੈ ਨਾ। ਅੱਗੇ ਹੁੰਦਾ ਸੀ ਮੈਂ ਕੁਛ ਘੰਟਿਆਂ ਦੇ ਵਿੱਚ ਸਾਰਾ ਸਮਾਨ ਸੈੱਟ ਕਰ ਲੈਣਾ ਸਾਰਾ ਹੀ। ਇਹ ਨਹੀਂ ਵੀ ਲੇਬਰ ਨਹੀਂ ਕਰਨੀ, ਲੇਬਰ ਕਰਦੇ ਸੀ, ਲੇਬਰ ਵਾਲਿਆਂ ਨੇ ਸਮਾਨ ਚੱਕਣਾ, ਚੱਕ ਕੇ ਸਿਰਫ ਉੱਥੋਂ ਚੱਕ ਕੇ ਉੱਥੇ ਰੱਖ ਦੇਣਾ, ਅਤੇ ਮੈਂ ਕੁਛ ਘੰਟਿਆਂ ਦੇ ਵਿੱਚ ਸਮਾਨ ਦੀ ਸੈਟਿੰਗ ਕਰ ਲੈਂਦੀ ਸੀ। ਮੈਂ ਇਕੱਲੀ ਹੁੰਦੀ ਸੀ ਉਦੋਂ, ਜਦ ਕੀ ਇਹ ਹੋਸਟਲ 'ਚ ਹੁੰਦੇ ਸੀ, ਉਦੋਂ ਜੋਤ ਵੀ ਨਹੀਂ ਸੀ ਹੁੰਦੀ, ਇਹ ਹੋਸਟਲ 'ਚ ਹੁੰਦੇ ਸੀ। ਜਦੋਂ ਜੋਤ ਹੋ ਗਈ ਉਸ ਤੋਂ ਬਾਅਦ ਵੀ ਇੱਕ ਦੋ ਵਾਰ ਚੇਂਜ ਕਰਿਆ ਸੀਗਾ, ਅਤੇ ਫਿਰ ਵੀ ਮੈਂ ਐਂ ਕਰਦੀ ਸੀ, ਮੈਂ ਇਕੱਲੀ ਹੀ ਚੇਂਜ ਕਰ ਲੈਂਦੀ, ਮੈਂ ਕੁਛ ਘੰਟੇ 'ਚ ਸਾਰਾ ਸਮਾਨ ਟਿਕਾਣੇ ਲਾ ਦਿੰਦੀ ਸੀਗੀ। ਅਤੇ ਹੁਣ ਹਾਏ ਮੇਰਾ ਪੁੱਤ, ਅਤੇ ਹੁਣ ਸਾਰੇ ਕੰਮ ਮੈਨੂੰ ਇਕੱਲੀ ਨੂੰ ਕਰਨੇ ਪੈਂਦੇ ਹਨ। ਇਹਦਾ ਕਰਕੇ ਨਾ ਐਤਕੀ ਮੇਰਾ ਇੰਨਾ ਜ਼ਿਆਦਾ ਕੰਮ ਖੁੱਝ ਰਿਹਾ। ਹਜੇ ਮੇਰੀ ਰਸੋਈ ਨਹੀਂ ਪ੍ਰੋਪਰ ਸੈੱਟ ਹੋਈ, ਮੈਂ ਰਸੋਈ ਦਿਖਾਉਂਦੀ ਹਾਂ। ਅੱਧੇ ਭਾਂਡੇ ਆ ਪਏ ਨੇ, ਆਹ ਡੱਬੇ ਪਏ ਨੇ, ਠੀਕ ਆ। ਉਹ ਭਾਂਡੇ ਦੇਖੋ, ਉਹਨਾਂ ਦਾ ਕੋਈ ਹਾਲ ਹੀ ਨਹੀਂ। ਅੱਧੇ ਵਿਚਾਲੇ ਉਹ ਡੱਬੇ ਪਏ ਨੇ, ਉਹ ਭਾਂਡੇ ਪਏ ਨੇ, ਫਿਰ ਉਹ ਡੱਬੇ ਪਏ ਨੇ, ਫਿਰ ਉਹ ਭਾਂਡੇ ਪਏ ਨੇ। ਵੀ ਹਜੇ ਰਸੋਈ ਸੈੱਟ ਕਰਨੀ ਹੈ। ਰਸੋਈ ਦਾ ਸਮਾਨ ਮੈਂ ਐਂ ਸਿੱਟਦਾ, ਕੋਈ ਕਿਤੇ ਸਿੱਟਿਆ, ਕੋਈ ਕਿਤੇ ਸਿੱਟਿਆ। ਵੀ ਰਸੋਈ ਦਾ ਕੋਈ ਵੀ ਸਮਾਨ ਨਾ ਮੈਂ ਸਹੀ ਨਹੀਂ ਕਰਕੇ ਰੱਖਿਆ। ਇੰਨਾ ਸਮਾਂ ਨਹੀਂ ਸੀ ਮੇਰੇ ਕੋਲ ਸਹੀ ਕਰਨ ਦਾ। ਜਦੋਂ ਐਵੇਂ ਦਾ ਕੰਮ ਕਰਦੀ ਹਾਂ ਨਾ, ਘਰ ਦੇ ਜੋ ਵੀ ਬੰਦਿਆਂ ਦੇ ਕਰਨ ਵਾਲੇ ਹੁੰਦੇ ਨੇ, ਜੋ ਬੰਦਿਆਂ ਨੇ ਕਰਨੇ, ਉਹ ਮੈਨੂੰ ਆਪ ਕਰਨੇ ਪੈਂਦੇ। ਫਿਰ ਬਹੁਤ ਜ਼ਿਆਦਾ ਮੇਰਾ ਦਿਲ ਦੁਖੀ ਹੁੰਦਾ, ਬਹੁਤ ਦਿਲ ਦੁਖਦਾ ਮੇਰਾ ਕਿ ਜੇ ਯਾਦਵਿੰਦਰ ਹੁੰਦਾ ਤਾਂ ਉਹ ਸਾਰੇ ਕਰ ਲੈਂਦਾ, ਮੈਨੂੰ ਕੋਈ ਕੰਮ ਨਹੀਂ ਸੀ ਕਰਨ ਦਿੰਦਾ। ਉਹਨੇ ਕਹਿਣਾ ਮਾਤਾ ਤੂੰ ਪਰੇ ਹੋ ਜਾ, ਮੈਂ ਆਪੇ ਕਰ ਲੂੰਗਾ। ਹੁਣ ਇਹ ਬੰਦੇ ਵਾਲੇ ਵੀ ਸਾਰੇ ਕੰਮ ਮੈਨੂੰ ਆਪ ਕਰਨੇ ਪੈਂਦੇ ਆ। ਤਾਂ ਸੱਚੀ ਹੁਣ ਮੈਨੂੰ ਪਤਾ ਮੇਰੇ ਦਿਲ 'ਤੇ ਕੀ ਬੀਤ ਰਹੀ ਆ। ਆਉਂਦੀ ਹਾਂ। ਕੱਲ੍ਹ ਵੀ ਕਿੱਲੀਆਂ ਕੁੱਲੀਆਂ ਸਾਰੀਆਂ ਮੈਂ ਕੱਢੀਆਂ, ਕਾਕੇ ਨੂੰ ਕਿੱਦਣ ਦੀ ਕਹਿੰਦੀ ਆ, ਉਹਨੇ ਲਿਆਂਦੀਆਂ ਕਾਕੇ ਨੇ, ਇਹ ਨਹੀਂ ਮੈਂ ਨਹੀਂ ਲੈ ਵੀ ਮੈਂ ਲੈ ਕੇ ਆਈ, ਕਾਕਾ ਹੀ ਲੈ ਕੇ ਆਇਆ ਕਿੱਲੀਆਂ ਲੈ ਕੇ ਕਾਕਾ ਇਹ, ਪਰ ਗੱਡੀਆਂ ਮੈਂ ਨੇ।
ਪਰ ਉਹ ਸਾਰੇ ਕੰਮ ਆਪ ਕਰਦਾ ਸੀਗਾ। ਚੱਕੀ 'ਤੇ ਜਾਣਾ, ਆਟਾ ਉਟਾ ਲੈ ਕੇ ਆਉਣਾ, ਰਾਸ਼ਨ ਲੈ ਕੇ ਆਉਣਾ, ਜੋ ਵੀ ਕੰਮ ਲੈ ਕੇ ਆਉਣਾ, ਸਾਰੇ ਉਹ ਕਰਦਾ ਰਿਹਾ। ਕਿੱਦਣ ਦੀ ਕਾਕੇ ਨੂੰ ਕਹਿ ਰਹੀ ਹਾਂ, ਕਰਦੇ ਕਰਦੇ ਨਹੀਂ ਕਰਦਾ ਗਾ, ਨਹੀਂ ਕੱਟਦਾ ਗਾ।
ਮੰਮਾ।
ਹਾਂ।
ਚੂਹੇ ਨੇ ਨਾ ਇੱਕ ਦਿਨ ਚ ਪੂਰੀ ਟੌਫੀ ਖਾ ਲਈ।
ਉਹ ਟੋਫੀ ਖਾ ਲਈ ਚੂਹੇ ਨੇ?
ਪੂਰੀ ਚੁਚਵਾਇਆ।
ਛੁੱਛੂ ਐ ਜਾ ਕਰ।
ਠੀਕ ਹੈ, ਆ ਜਾਓ। ਉੱਥੇ ਪਾਣੀ ਹੈ।
ਪਾਣੀ ਦੂਜੇ ਬਾਥਰੂਮ 'ਚ ਕਰ ਲਾ।
ਉੱਥੇ ਲਾ ਬੰਦ ਦਾ ਲੱਗ ਗਿਆ।
ਬਸ ਸ਼ੀਸ਼ੀ ਬਣ ਗਈ ਆ। ਚੱਲ ਬਾਹਰ ਵਾਲੇ ਬਾਥਰੂਮ 'ਚ ਲੈ ਕੇ ਚੱਲਾਂ।
ਸ਼ੀਸ਼ੀ ਨਾ ਨਾ ਲਾਇਆ ਹੋਇਆ। ਉਹਨੇ ਹੋਰ ਇੱਕ ਵਾਰ ਕਿਉਂ ਦਿੱਤਾ।
ਚੱਲ ਚੱਲ ਜਾ ਤੂੰ ਜਾ, ਮੈਂ ਖੜੀ ਆ। ਜਦੋਂ ਜਦੋਂ ਛੋਟੇ ਹੁੰਦੇ ਸੀ ਉਦੋਂ ਤਾਂ ਚੱਲ ਐਂ ਹੁੰਦਾ ਸੀ ਵੀ ਕੋਈ ਹੈ ਨਹੀਂ, ਮੈਂ ਇਕੱਲੀ ਹਾਂ, ਹੈ ਨਾ। ਹੁਣ ਤਾਂ ਵੱਡੇ ਹੋ ਗਏ, ਬਰੋਬਰ ਦੇ ਹੋ ਗਏ। ਜਦੋਂ ਹੁਣ ਵੀ ਕੋਈ ਨਹੀਂ ਨਾ ਕੰਮ ਕਰਦਾ ਨਾਲ, ਬਰੋਬਰ ਨਹੀਂ ਸਾਥ ਦਿੰਦਾ, ਬਰੋਬਰ ਨਹੀਂ ਖੜਦਾ, ਬਹੁਤ ਦਿਲ ਦੁਖਦਾ। ਜਾਂ ਦਵਿੰਦਰ ਹੁੰਦਾ ਅੱਜ ਨੂੰ ਕਿੱਦਣ ਦਾ ਮੇਰਾ ਸਮਾਨ ਸੈੱਟ ਹੋ ਜਾਂਦਾ, ਮੇਰਾ ਸਾਰਾ ਕੁਛ ਹੋ ਜਾਂਦਾ, ਜੋ ਕਿ ਮੈਂ ਆਪ ਇਕੱਲੀ ਨੇ ਕੀਤਾ। ਹਜੇ ਵੀ ਪੂਰਾ ਸਮਾਨ ਨਹੀਂ ਸੈੱਟ ਹੋਇਆ, ਹਜੇ ਵੀ ਘਰ ਦਾ ਸਾਰਾ ਸਮਾਨ ਨਹੀਂ ਸਹੀ ਹੋਇਆ, ਮੇਰੇ ਤੋਂ ਰੱਖਿਆ ਨਹੀਂ ਗਿਆ। ਹਜੇ ਵੀ ਕਿੰਨੇ ਦਿਨ ਲੱਗਣੇ ਰਸੋਈ ਸਹੀ ਸੈੱਟ ਕਰਦੇ ਉਹਨੂੰ। ਆਹ ਡੈਸ਼ ਡੂਸ਼ ਉਵੇਂ ਸਾਰਾ ਕੁਛ ਪਈ ਹੈ। ਯਾਦਵਿੰਦਰ ਹੁੰਦਾ ਨਾ ਕਦੇ ਸੈੱਟ ਹੋ ਜਾਣੀ ਸੀ, ਸਾਰਾ ਕੁਛ ਹੋ ਜਾਣਾ ਸੀਗਾ।
ਅੱਛੀ।
ਇਹ ਪੁੱਤ ਮੈਂ ਕੱਲ੍ਹ ਨੂੰ ਦੇਖੂੰਗੀ, ਘੜੀਸ ਘੜੂਸ ਕੇ ਜੇ ਕੋਠੇ ਚੜ੍ਹ ਗਈ ਆ।
ਉੱਥੇ
ਤੀਸਰੀ ਚੌਥੀ ਮੰਜ਼ਿਲ ਤੋਂ ਉਤਾਰੀ ਆ। ਉਦੋਂ ਏਸੀ ਵਾਲੇ ਆਏ ਸੀਗੇ, ਉਹ ਇੱਥੇ ਧਰ ਗਏ ਆ। ਉਹਨਾਂ ਨੂੰ ਮੈਂ ਕਿਹਾ ਵੀ ਉੱਪਰ ਚੜ੍ਹਾ ਦਿਓ, ਕਾਕੇ ਨੂੰ ਕਹਿੰਦੀ ਉਹ ਸੁਣਦਾ ਨੀਗਾ।
ਆ।
ਚੱਲ ਤੂੰ ਸ਼ੀਸ਼ੀ ਚੱਕ ਲੈ ਟੇਬਲ ਤੋਂ। ਤੀਹ ਤੇ ਸੌ, ਦੋ ਵਜੇ ਚੱਲੇ, ਚੱਲ ਅੰਦਰ। ਹੌਲੀ ਹੌਲੀ ਸੈੱਟ ਕਰੂੰ, ਕੱਲ੍ਹ ਨੂੰ ਦੇਖੂੰਗੀ ਮੈਂ ਕੋਠੇ 'ਤੇ ਜੀ। ਮੈਂ ਤਾਂ ਘੜੀਸ ਘੜੂਸ ਕੇ ਕਹੀਦਾ ਪੌੜੀ ਕੋਠੇ 'ਤੇ ਰੱਖੂੰਗੀ। ਥੱਲੇ ਪਈ ਆ ਕੱਢਣ ਦੀ। ਕਾਕੇ ਨੂੰ ਕਈ ਵਾਰ ਕਿਹਾ, ਕਾਕਾ ਨਹੀਂ ਰੱਖਦਾ, ਉਹ ਨਹੀਂ ਸੁਣਦਾ ਗਾ। ਸਾਰੇ ਕੰਮ ਕਰਨੇ ਪੈਂਦੇ, ਸੱਚੀ ਬਹੁਤ ਦਿਲ ਦੁਖ ਰਿਹਾ। ਜਦੋਂ ਮੈਂ ਇਹੋ ਜਿਹੇ ਕੰਮ ਕਰਦੀ ਨਾ, ਉਦੋਂ ਮੈਨੂੰ ਯਾਦਵਿੰਦਰ ਬਹੁਤ ਯਾਦ ਆਉਂਦਾ ਕਿ ਜੇ ਹੁੰਦਾ ਨਾ ਉਹਨੇ ਸਾਰੇ ਕੰਮ ਕਰਨੇ ਸੀ, ਮੈਨੂੰ ਕੁਛ ਵੀ ਨਹੀਂ ਸੀ ਕਰਨ ਦੇਣਾ ਉਹਨੇ ਕੁਛ ਵੀ, ਸਾਰੇ ਕੰਮ ਆਪ ਕਰ ਦਿੰਦਾ ਉਹ। ਉਹਨੇ ਕਹਿਣਾ ਮਾਤਾ ਤੂੰ ਪਾਸੇ ਹੋ ਜਾ, ਤੇਥੋਂ ਹੁੰਦਾ ਨਹੀਂ, ਤੇਰੇ ਆਪਰੇਸ਼ਨ ਹੋਣੇ। ਪਰ ਕੀ ਕਹਾਂ, ਆ ਰਹਿ ਗਿਆ, ਕੰਧ 'ਤੇ ਬਹਿ ਗਿਆ।
ਚੌਵੀ ਘੰਟੇ ਚੌਵੀ ਘੰਟੇ ਦਿਮਾਗ 'ਚ ਘੁੰਮਦਾ ਰਹਿੰਦਾ। ਇੰਨਾ ਬਿਜੀ ਕਰ ਲਾ ਆਪਣੇ ਆਪ ਨੂੰ, ਕਦੇ ਇੰਸਟਾ 'ਤੇ ਜਾਂਦੀ ਹਾਂ, ਕਦੇ ਇੱਧਰ YouTube 'ਤੇ ਆ ਜਾਂਦੀ ਹਾਂ, ਕਦੇ ਫੇਸਬੁੱਕ 'ਤੇ, ਕਦੇ ਕੋਈ ਵੀਡੀਓ ਬਣਾ ਲਈ, ਕਦੇ ਕੁਛ, ਮਤਲਬ ਆਪਣੇ ਆਪ ਨੂੰ ਬਹੁਤ ਬਿਜੀ ਕਰਦੀ, ਨਹੀਂ ਹੋਇਆ ਜਾਂਦਾ, ਫਿਰ ਵੀ ਜਾ ਕੇ ਦਿਮਾਗ 'ਚ ਘੁੰਮਦਾ ਹੈ। ਰਾਤ ਦੇ ਡੇਢ ਵਜੇ ਮੈਂ ਉਹ ਕੱਢ ਰਹੀ ਹਾਂ ਸਾਬਣ, ਸ਼ੈਂਪੂ ਦੀਆਂ ਬੋਤਲਾਂ ਬਾਤਲਾਂ ਸਾਰਾ ਕੁਛ ਉਹਦੇ ਨਾਲ ਥੱਲੇ ਫਰਸ਼ 'ਤੇ ਆਏ ਸਿੱਟਿਆ ਪਿਆ। ਗੰਦਾ ਹੁੰਦਾ ਨਾ ਥੱਲੇ, ਗੰਦਾ ਪਾਣੀ ਲੱਗਦਾ ਜਦੋਂ। ਜੋਤ ਵੀ ਛੋਟੀ ਨਿਆਣੀ ਹੈ, ਨੀਚੇ ਬਾਥਰੂਮ ਕਰਦੀ ਹੈ, ਸੀਟ 'ਤੇ ਨਹੀਂ ਕਰਦੀ, ਛੋਟੀ ਆ ਜਿਹਨੂੰ ਇੰਨੀ ਅਕਲ ਨਹੀਂ। ਉਹ ਸਾਰਾ ਸਾਬਣ ਸ਼ੈਂਪੂ ਖਰਾਬ ਹੁੰਦਾ, ਗੰਦਾ ਲੱਗਦਾ, ਨਹਾਉਣ ਤੋਂ ਪਹਿਲਾਂ ਹਰ ਵਾਰ ਧੋਣਾ ਪੈਂਦਾ। ਉਹ ਰਾਤ ਦੇ ਡੇਢ ਵਜੇ ਮੈਨੂੰ ਉਹ ਰੈਕ ਟੰਗਣਾ ਪਿਆ। ਯਾਦਵਿੰਦਰ ਹੁੰਦਾ ਨਾ, ਮੈਨੂੰ ਪਤਾ ਵੀ ਸੀ ਚੱਲਣਾ ਕਿਹੜੀ ਚੀਜ਼ ਕਦੋਂ ਕਿੱਥੇ ਲੱਗ ਗਈ, ਕਿੱਥੇ ਨਹੀਂ ਲੱਗ ਗਈ, ਉਹਨੇ ਸਾਰਾ ਕੁਛ ਆਪੇ ਹੀ ਲਾ ਦੇਣਾ ਸੀਗਾ। ਜ਼ਿੰਦਗੀ 'ਚ ਨਾ ਜੋ ਹੋਸ਼ ਸੰਭਾਲਿਆ ਰੱਬ ਨੇ ਇੰਨੇ ਧੱਕੇ ਕੀਤੇ ਮੇਰੇ ਨਾਲ, ਇੰਨੇ ਧੱਕੇ ਕੀਤੇ, ਇੰਨਾ ਕੁਛ ਖੋਇਆ ਨਾ, ਹਰ ਇੱਕ ਰਿਸ਼ਤਾ ਨਾਤਾ, ਪੈਸਾ, ਸੋਨਾ ਬਹੁਤ ਰੱਬ ਨੇ ਖੋਇਆ। ਮੈਂ ਕਿਸੇ ਚੀਜ਼ ਦਾ ਦੁੱਖ ਨਹੀਂ ਮਨਾਇਆ, ਪਰ ਯਾਦਵਿੰਦਰ ਵਾਲਾ ਰੱਬ ਨੇ ਬਹੁਤ ਧੱਕਾ ਕੀਤਾ। ਇਹ ਨਹੀਂ ਸੀ ਮੇਰੇ ਤੋਂ ਖੋਣਾ। ਜ਼ਿਆਦਾ ਦਿੰਦਾ ਹੀ ਨਾ, ਪਹਿਲਾਂ ਨਾ ਦਿੰਦਾ, ਪਹਿਲੇ ਦੋ ਜਵਾਕ ਦੇ ਦਿੰਦਾ, ਯਾਦਵਿੰਦਰ ਦੀ ਥਾਂ 'ਤੇ ਨਾ ਕੁੜੀ ਦੇ ਦਿੰਦਾ ਚਾਹੇ। ਚੱਲ ਨਾ ਪੈਸਾ ਹੁੰਦਾ ਜ਼ਿਆਦਾ, ਮੈਂ ਚੁੰਨੀ ਚੜਾ ਕੇ ਤੋਰ ਦਿੰਦੀ, ਨਾ ਜ਼ਿਆਦਾ ਦਾਜ ਦੇ ਸਕਦੀ, ਜੋ ਵੀ ਹੁੰਦਾ ਇਹਦੀ ਥਾਂ 'ਤੇ ਕੁੜੀ ਦੇ ਦਿੰਦੇ, ਇੱਕ ਦੀ ਬਜਾਏ ਦੋ ਦੇ ਦਿੰਦਾ, ਜੋੜੀਆਂ ਦੇ ਦਿੰਦਾ, ਮੈਂ ਜੋੜੀਆਂ ਪਾਲ ਲੈਂਦੀ, ਪਰ ਦੇ ਕੇ ਖੋਂਦਾ ਨਾ। ਅਠਾਰਾਂ ਸਾਲਾਂ ਦਾ ਹੱਥਾਂ 'ਚ ਕਰਕੇ, ਆਪਣੇ ਹੱਥੀਂ ਕਰਕੇ ਅਠਾਰਾਂ ਸਾਲਾਂ ਦਾ ਕਰਕੇ ਤੋਰਨਾ ਬਹੁਤ ਔਖਾ ਹੈ। ਜਿਉਂਦੇ ਜੀ ਮਰ ਗਈ ਮੈਂ ਤਾਂ। ਜਿਹੜੇ ਕੰਮ ਉਹਨੇ ਕਰਨੇ ਸੀ ਉਹ ਮੈਨੂੰ ਕਰਨੇ ਪੈਂਦੇ ਨੇ। ਲਾ ਦੇ ਪੱਖਾ, ਲਾ ਦੇ, ਪਸੀਨਾ ਆ ਰਿਹਾ ਮੈਨੂੰ, ਕੁਛ ਨਹੀਂ ਗਾ, ਪਸੀਨਾ ਆਇਆ ਹੋਇਆ।
ਮੈਂ ਖਿੜਕੀ ਉੱਪਰ ਦੇਖ ਰਿਹਾ ਸੀ ਤੂੰ ਗਰਮੀ 'ਚ ਬੈਠੀ।
ਹਾਂ ਗਰਮੀ ਆ ਰਹੀ ਹੈ ਮੈਨੂੰ, ਗਰਮੀ ਆਈ ਹੋਈ ਆ, ਗਰਮੀ ਬਹੁਤ ਆ ਤੇ ਸਾਰਾ ਮੂੰਹ ਭਿੱਜ ਗਿਆ ਨਾ ਗਰਮੀ ਨਾਲ। ਹਾਏ ਮੇਰਾ ਪੁੱਤ, ਪਰੇ ਕਰ ਫਿਰ ਸ਼ੀਸ਼ੀ। ਦੇਖਾ ਹੈ ਪਸੀਨਾ ਆ ਰਿਹਾ, ਮੇਕਅਪ ਕੀਤਾ ਸੀ ਨਾ ਉਹ ਅੱਖਾਂ ਤੇ ਪਸੀਨਾ ਆ ਰਿਹਾ ਉਹਦੇ ਨਾਲ। ਐਡੀ ਮਜਬੂਰ ਮਾਂ ਹੈ, ਮੈਂ ਤਾਂ ਰੋ ਵੀ ਨਹੀਂ ਸਕਦੀ, ਕੀ ਕਰਾਂ। ਲੁੱਕ ਲੁੱਕ ਕੇ ਰੋਂਦੀ ਹਾਂ, ਜਦੋਂ ਆ ਜਾਂਦੀ ਆ ਫਿਰ ਮੈਨੂੰ ਸਭ ਕੁਛ ਪਾਸੇ ਪਲਟਣੇ ਪੈਂਦੇ ਨੇ।
ਤੂੰ ਅੰਦਰ ਚੱਲ, ਏਸੀ ਲੱਗੇ, ਚੱਲ। ਮੈਂ ਤਾਂ ਵੈਸੇ ਬੈਠ ਗਈ ਸੀਗੀ, ਚੱਲ ਆਉਂਦੀ ਹਾਂ ਮੈਂ। ਮੈਂ ਪਾਣੀ ਪੀਣਾ, ਮੈਨੂੰ ਪਿਆਸ ਬਹੁਤ ਲੱਗੀ ਆ। ਚੱਲ ਮੈਂ ਪਾਣੀ ਪੀ ਕੇ ਆਉਂਦੀ ਆ। ਆ ਪਾਣੀ 'ਚ ਚਾਹ ਪਾਤੀ ਆ। ਹਜੇ ਦੁੱਧ ਰੱਖਣਾ ਫਰਿੱਜ ਦੇ ਵਿੱਚ। ਆਹ ਦੁੱਧ ਨੂੰ ਉਬਾਲੀ ਦੇ ਕੇ ਦੁੱਧ ਉਵੇਂ ਪਿਆ ਗੈਸ ਤੇ, ਹਜੇ ਫਰਿੱਜ 'ਚ ਰੱਖਣਾ। ਇੱਕ ਤਾਂ ਮੈਂ ਜਿੱਥੇ ਜਾਂਦੀ ਹਾਂ ਚੂਹੇ ਨਹੀਂ ਮੇਰਾ ਪਿੱਛਾ ਛੱਡਦੇ। ਦੁੱਖਾਂ ਨੇ ਤਾਂ ਕੀ ਛੱਡਣਾ, ਚੂਹੇ ਨਹੀਂ ਪਿੱਛਾ ਛੱਡਦੇ। ਜਿੱਥੇ ਜਾਂਦੀ ਹਾਂ ਦੁੱਖ ਤਾਂ ਉੱਥੇ ਮਗਰ ਆਉਂਦੇ ਹੀ ਆਉਂਦੇ ਨੇ। ਇੱਕ ਚੂਹੇ ਨਹੀਂ ਮੇਰਾ ਖਹਿੜਾ ਛੱਡਦੇ, ਜਿੱਥੇ ਵੀ ਜਾਓ ਉੱਥੇ ਮਗਰ ਹੀ ਆ ਜਾਂਦੇ ਨੇ। ਪਤਾ ਨਹੀਂ ਕੀ ਇਹਨਾਂ ਦਾ ਲੇਖਾ ਜੋਖਾ ਮੇਰੇ ਨਾਲ। ਇੰਨੇ ਪਾਪੜ ਵੇਲੇ, ਇੰਨੇ ਮੈਂ ਪਾਪੜ ਵੇਲੇ ਆ ਚੂਹੇ ਨੂੰ ਭਜਾਉਣ ਪਿੱਛੇ ਦੁਨੀਆ ਭਰ ਦੇ। ਮੈਂ ਇੱਕ ਵਾਰ ਦਵਾਈ ਲਈ ਵੀ ਸੀਗੀ, ਜੋਤ ਨੂੰ ਸਕੂਲੋਂ ਲੈ ਕੇ ਆ ਰਹੀ ਸੀ, ਰਸਤੇ ਦੇ ਵਿੱਚ ਸਾਨੂੰ ਚੂਹੇ ਦੀ ਦਵਾਈ ਵਾਲੇ ਮਿਲ ਗਏ। ਮੈਂ ਹਾਂ ਇੱਕ ਬਲੋਕ ਦੇ ਵਿੱਚ ਵੀ ਮੈਂ ਦਵਾਈ ਲੈ ਰਹੀ ਹਾਂ, ਲੈਂਦੀ ਦਿਖਾਇਆ, ਪਰ ਮੈਂ ਦਵਾਈ ਪਾਈ ਨਹੀਂ। ਉੱਧਰ ਜਿੱਧਰੋਂ ਆਪਾਂ ਹੁਣ ਮਕਾਨ ਖਾਲੀ ਕਰਕੇ ਆਏ, ਉੱਥੇ ਉਵੇਂ ਉੱਧਰਲੇ ਪੁਰਾਣੇ ਆਪਣੇ ਘਰ 'ਚ ਉਵੇਂ ਹੀ ਪਈ ਆ। ਉੱਥੇ ਨਾ ਬਾਹਰ ਜਿੱਥੇ ਮੋਟਰ ਲੱਗੀ ਸੀ, ਮੈਂ ਮੋਟਰ ਕੋਲੇ ਰੱਖਤੀ, ਪਰ ਮੈਂ ਪਾਈ ਨਹੀਂ, ਮੇਰਾ ਦਿਲ ਨਹੀਂ ਕਰਿਆ ਮਾਰਨ ਨੂੰ। ਪਤਾ ਕੀ ਚੂਹਿਆਂ ਦੇ ਨਾ ਵਿੱਚ ਛੋਟੇ ਛੋਟੇ ਬੱਚੇ ਵੀ ਸੀ। ਮੈਂ ਨਹੀਂ ਸੀ ਚਾਹੁੰਦੀ ਵੀ ਬੱਚੇ ਵੀ ਮਰਨ ਜਾਂ ਚੂਹੇ ਮਰਨ, ਹੈ ਨਾ। ਮੈਂ ਕਹਿੰਦੀ ਹਾਂ ਵੀ ਇਹ ਕਿਵੇਂ ਨਾ ਕਿਵੇਂ ਭੱਜ ਜਾਣ। ਭਜਾਉਣ ਵਾਲੇ ਮੈਂ ਬਹੁਤ ਪਾਪੜ ਵੇਲੇ ਨੇ, ਪਰ ਨਹੀਂ ਭੱਜਦੇ ਇਹ।